ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਗੁੜ ਦੀ ਗੱਚਕ, ਜਿਸ ਨੂੰ ਕਿ ਗੁੜ ਦੀ ਚਿੱਕੀ ਵੀ ਕਹਿੰਦੇ ਹਨ। ਘਰ ਦੇ ਵਿੱਚ ਇੰਨੇ ਕੁ ਸਿੰਪਲ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ, ਸਿਰਫ ਦੋ ਤੋਂ ਤਿੰਨ ਚੀਜ਼ਾਂ ਦੇ ਨਾਲ। ਇੰਨੀ ਜ਼ਿਆਦਾ ਕ੍ਰਿਸਪੀ ਬਣੇਗੀ ਕਿ ਤੁਸੀਂ ਇੱਕ ਵਾਰੀ ਘਰ ਦੇ ਵਿੱਚ ਬਣਾ ਲਈ, ਹਰ ਵਾਰ ਘਰ ਦੇ ਵਿੱਚ ਹੀ ਬਣਾ ਕੇ ਖਾਓਗੇ। ਤੁਹਾਨੂੰ ਪਤਾ ਹੀ ਹੈ ਕਿ ਬਾਜ਼ਾਰ ਦੇ ਵਿੱਚ ਜਿਹੜੀਆਂ ਚੀਜ਼ਾਂ ਮਿਲਦੀਆਂ ਹਨ, ਬਿਲਕੁਲ ਵੀ ਪਿਓਰ ਨਹੀਂ ਹੁੰਦੀਆਂ, ਨਾ ਹੀ ਸਫਾਈ ਦਾ ਧਿਆਨ ਰੱਖਿਆ ਜਾਂਦਾ ਹੈ। ਆਮ ਹੀ ਗੱਚਕ ਵਗੈਰਾ ਦੀ ਜਦੋਂ ਆਪਾਂ ਵੀਡੀਓ ਦੇਖਦੇ ਹਾਂ, ਬਹੁਤ ਹੀ ਅਨਹਾਈਜੀਨਿਕ ਤਰੀਕੇ ਦੇ ਨਾਲ ਬਣਾ ਕੇ ਤਿਆਰ ਕੀਤੀ ਜਾਂਦੀ ਹੈ। ਪਰ ਆਪਾਂ ਇੰਨੇ ਕੁ ਸਿੰਪਲ ਤਰੀਕੇ ਦੇ ਨਾਲ ਤੇ ਇੰਨੀ ਕੁ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ, ਜਿਸ ਨੂੰ ਖਾਣ ਦੇ ਵਿੱਚ ਕੋਈ ਵੀ ਆਪਾਂ ਨੂੰ ਹਿਚਕ ਨਹੀਂ ਹੋਵੇਗੀ। ਇੱਥੇ ਆਪਾਂ ਇੱਕ ਕੌਲੀ ਲਈ ਹੈ ਮੂੰਗਫਲੀ ਦੀਆਂ ਗਿਰੀਆਂ ਦੀ ਤੇ ਇੱਕ ਹੀ ਕੌਲੀ ਆਪਾਂ ਗੁੜ ਦੀ ਲਈ ਹੈ। ਇਹ ਸੇਮ ਕੁਆਂਟੀਟੀ ਦੇ ਵਿੱਚ ਆਪਾਂ ਦੋਨੋਂ ਚੀਜ਼ਾਂ ਲੈਣੀਆਂ ਹਨ। ਕੜਾਹੀ ਦੇ ਵਿੱਚ ਆਪਾਂ ਮੂੰਗਫਲੀ ਦੀਆਂ ਗਿਰੀਆਂ ਨੂੰ ਪਾ ਕੇ ਇਹਨਾਂ ਨੂੰ ਆਪਾਂ ਰੋਸਟ ਕਰਾਂਗੇ। ਇਹਨਾਂ ਨੂੰ ਆਪਾਂ ਓਨੇ ਟਾਈਮ ਤੱਕ ਰੋਸਟ ਕਰਾਂਗੇ ਜਦੋਂ ਤੱਕ ਇਹਨਾਂ ਦੇ ਵਿੱਚੋਂ ਥੋੜ੍ਹੀ ਜਿਹੀ ਤਿੜਕਣ ਦੀ ਆਵਾਜ਼ ਨਹੀਂ ਆ ਜਾਂਦੀ ਤੇ ਇਹਨਾਂ ਦੇ ਜਿਹੜੇ ਛਿਲਕੇ ਹਨ, ਉਹ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਨਹੀਂ ਉਤਰ ਜਾਂਦੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਇੱਥੇ ਆਪਣੀਆਂ ਗਿਰੀਆਂ ਜਿਹੜੀਆਂ ਭੁੱਜ ਚੁੱਕੀਆਂ ਹਨ। ਮੈਂ ਕੋਈ ਸਪੈਸ਼ਲ ਗਿਰੀਆਂ ਨਹੀਂ ਲਈਆਂ ਸਨ, ਜਸਟ ਘਰ ਦੇ ਵਿੱਚ ਮੂੰਗਫਲੀ ਸੀ ਤੇ ਉਹਨਾਂ ਦੀਆਂ ਹੀ ਗਿਰੀਆਂ ਮੈਂ ਕੱਢ ਲਈਆਂ ਸੀ। ਇੱਥੇ ਹੁਣ ਆਪਾਂ ਇੱਕ ਕੱਪੜਾ ਲਵਾਂਗੇ ਤੇ ਉਸ ਦੇ ਵਿੱਚ ਸਾਰੀਆਂ ਗਿਰੀਆਂ ਪਾ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਸਲ ਲਵਾਂਗੇ, ਤਾਂ ਕਿ ਜਿਹੜੀਆਂ ਗਿਰੀਆਂ ਦੇ ਛਿਲਕੇ ਹਨ, ਉਹ ਅਲੱਗ ਹੋ ਜਾਣ। ਇਹ ਦੇਖੋ, ਇਸ ਤਰ੍ਹਾਂ ਆਪਾਂ ਹੱਥਾਂ ਨਾਲ ਮਸਲਾਂਗੇ, ਬਹੁਤ ਈਜ਼ੀ ਤਰੀਕੇ ਦੇ ਨਾਲ ਗਿਰੀਆਂ ਦੇ ਛਿਲਕੇ ਅਲੱਗ ਹੋ ਜਾਣਗੇ। ਹੁਣ ਇਹਨਾਂ ਨੂੰ ਆਪਾਂ ਛੱਟ ਲਵਾਂਗੇ। ਹੁਣ ਆਪਾਂ ਗੈਸ ਤੇ ਕੜਾਹੀ ਰੱਖਾਂਗੇ ਤੇ ਉਸ ਦੇ ਵਿੱਚ ਆਪਾਂ ਗੁੜ ਨੂੰ ਪਾ ਲਵਾਂਗੇ। ਇੱਥੇ ਮੈਂ ਗੁੜ ਨੂੰ ਕ੍ਰਸ਼ ਕਰ ਲਿਆ ਸੀ, ਤੁਸੀਂ ਵੀ ਕ੍ਰਸ਼ ਕਰ ਲਓਗੇ ਤੇ ਬਹੁਤ ਜਲਦੀ ਮੈਲਟ ਹੋ ਜਾਵੇਗਾ। ਸਿਰਫ ਇਸ ਦੇ ਵਿੱਚ ਆਪਾਂ 1 ਤੋਂ 2 ਚਮਚ ਪਾਣੀ ਦੇ ਐਡ ਕਰਨੇ ਹਨ, ਤਾਂ ਕਿ ਜਿਹੜਾ ਗੁੜ ਹੈ ਉਹ ਜਲਦੀ ਮੈਲਟ ਹੋ ਜਾਵੇ। ਹੁਣ ਆਪਾਂ ਲਗਾਤਾਰ ਹਿਲਾਉਂਦੇ ਹੋਏ ਗੁੜ ਨੂੰ ਪਕਾਵਾਂਗੇ। ਮੈਂ ਤੁਹਾਨੂੰ ਅੱਗੇ ਦੱਸੀ ਜਾਵਾਂਗੀ ਕਿ ਕਿਸ ਤਰ੍ਹਾਂ ਦਾ ਆਪਣਾ ਗੁੜ ਹੋਣਾ ਚਾਹੀਦਾ ਹੈ, ਜਿਸ ਦੇ ਨਾਲ ਆਪਣੀ ਚਿੱਕੀ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਵੇਗੀ ਤੇ ਆਪਣੇ ਦੰਦਾਂ ਨੂੰ ਬਿਲਕੁਲ ਵੀ ਨਹੀਂ ਚਿਪਕੇਗੀ। ਕਈ ਵਾਰ ਛੋਟੀਆਂ-ਛੋਟੀਆਂ ਗਲਤੀਆਂ ਦੇ ਨਾਲ ਆਪਾਂ ਜਿਹੜੀ ਚਿੱਕੀ ਬਣਾਉਂਦੇ ਹਾਂ, ਉਹ ਦੰਦਾਂ ਦੇ ਨਾਲ ਚਿਪਕਣ ਲੱਗ ਪੈਂਦੀ ਹੈ। ਪਰ ਜਿਹੜੀ ਮੈਂ ਤੁਹਾਨੂੰ ਪਰਫੈਕਟ ਦੱਸਾਂਗੀ ਅੱਜ ਢੰਗ, ਉਸ ਦੇ ਨਾਲ ਤੁਸੀਂ ਬਣਾਓਗੇ ਤੇ ਤੁਹਾਡੀ ਵੀ ਚਿੱਕੀ ਪਰਫੈਕਟ ਬਣ ਕੇ ਤਿਆਰ ਹੋਵੇਗੀ। ਇੱਥੇ ਦੇਖੋ, ਹੁਣ ਗੁੜ ਦੇ ਵਿੱਚ ਬੋਇਲ ਆ ਰਿਹਾ ਹੈ ਤੇ ਗੁੜ ਹੌਲੀ ਹੌਲੀ ਜਿਹੜਾ ਫਲੱਫੀ ਹੋ ਰਿਹਾ ਹੈ। ਹੁਣ ਆਪਾਂ ਇੱਕ ਵਾਰੀ ਚੈੱਕ ਕਰਾਂਗੇ। ਕੌਲੀ ਦੇ ਵਿੱਚ ਆਪਾਂ ਪਾਣੀ ਲਵਾਂਗੇ, ਉਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਗੁੜ ਪਾਵਾਂਗੇ। ਫਿਰ ਇਸ ਨੂੰ ਆਪਾਂ ਇਸ ਤਰ੍ਹਾਂ ਹੱਥਾਂ ਦੇ ਨਾਲ ਗੋਲ ਜਿਹਾ ਕਰਾਂਗੇ। ਜੇਕਰ ਇਸ ਦੀ ਬਿਲਕੁਲ ਬਾਲ ਵਧੀਆ ਬਣ ਗਈ ਤੇ ਕ੍ਰਿਸਪੀ ਬਣੀ, ਤੇ ਫਿਰ ਆਪਣਾ ਗੁੜ ਪਰਫੈਕਟ ਹੈ। ਪਰ ਇੱਥੇ ਜਿਹੜਾ ਗੁੜ ਹੈ, ਇਹ ਅਜੇ ਚਿਪਕ ਰਿਹਾ ਹੈ ਹੱਥਾਂ ਦੇ ਨਾਲ। ਹੋਰ ਆਪਾਂ ਇਸ ਨੂੰ 1 ਤੋਂ 2 ਮਿੰਟ ਲਈ ਪਕਾ ਲਵਾਂਗੇ, ਕਿਉਂਕਿ ਗੁੜ ਦਾ ਪੱਕਣਾ ਬਹੁਤ ਜ਼ਰੂਰੀ ਹੈ, ਫਿਰ ਹੀ ਆਪਣੀ ਜਿਹੜੀ ਚਿੱਕੀ ਹੈ ਉਹ ਕ੍ਰਿਸਪੀ ਬਣ ਕੇ ਤਿਆਰ ਹੋਵੇਗੀ। ਹੁਣ ਆਪਾਂ ਫਿਰ ਇੱਕ ਵਾਰੀ ਚੈੱਕ ਕਰਾਂਗੇ। ਪਾਣੀ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਗੁੜ ਪਾ ਲਵਾਂਗੇ ਤੇ ਫਿਰ ਇਸ ਨੂੰ ਆਪਾਂ ਹੱਥਾਂ ਨਾਲ ਚੈੱਕ ਕਰਾਂਗੇ। ਇਹ ਆਪਣੀ ਪਰਫੈਕਟ ਬਾਲ ਬਣ ਕੇ ਤਿਆਰ ਹੋ ਚੁੱਕੀ ਸੀ। ਵੀਡੀਓ ਥੋੜ੍ਹੀ ਜਿਹੀ ਸਕਿਪ ਹੋ ਗਈ ਸੀ।
ਇਸ ਸਟੇਜ ਤੇ ਆਪਾਂ ਪਾਵਾਂਗੇ ਇੱਕ ਚੁਟਕੀ ਬੇਕਿੰਗ ਸੋਡਾ ਤੇ ਅੱਧਾ ਚਮਚ ਇਸ ਦੇ ਵਿੱਚ ਆਪਾਂ ਦੇਸੀ ਘਿਓ ਦਾ ਐਡ ਕਰਾਂਗੇ, ਜਿਸ ਦੇ ਨਾਲ ਆਪਣੀ ਚਿੱਕੀ ਦੇ ਵਿੱਚ ਸ਼ਾਈਨ ਆਵੇਗੀ। ਹੁਣ ਇਸੇ ਸਟੇਜ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਜਲਦੀ ਜਲਦੀ ਇਸ ਦੇ ਵਿੱਚ ਗਿਰੀਆਂ ਐਡ ਕਰ ਲੈਣੀਆਂ ਹਨ ਤੇ ਇਹਨਾਂ ਨੂੰ ਆਪਾਂ ਜਲਦੀ ਜਲਦੀ ਮਿਕਸ ਕਰ ਲੈਣਾ ਹੈ। ਇਹ ਪ੍ਰੋਸੈਸ ਥੋੜ੍ਹਾ ਜਿਹਾ ਆਪਾਂ ਨੂੰ ਫਾਸਟ ਕਰਨਾ ਪੈਂਦਾ ਹੈ। ਗੈਸ ਦਾ ਫਲੇਮ ਆਪਾਂ ਬੰਦ ਕਰ ਦੇਵਾਂਗੇ ਤੇ ਚੰਗੀ ਤਰ੍ਹਾਂ ਗਿਰੀਆਂ ਨੂੰ ਗੁੜ ਦੇ ਵਿੱਚ ਮਿਕਸ ਕਰ ਲਵਾਂਗੇ। ਇਹ ਸਾਰੀਆਂ ਗਿਰੀਆਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣੀਆਂ ਹਨ ਗੁੜ ਦੇ ਵਿੱਚ, ਤਾਂ ਕਿ ਸਾਰੀਆਂ ਗਿਰੀਆਂ ਜਿਹੜੀਆਂ ਉਹ ਗੁੜ ਦੇ ਨਾਲ ਚੰਗੀ ਤਰ੍ਹਾਂ ਕੋਟ ਹੋ ਜਾਣ। ਇੱਥੇ ਦੇਖੋ, ਇਹ ਸਾਰੀਆਂ ਚੰਗੀ ਤਰ੍ਹਾਂ ਮਿਕਸ ਹੋ ਚੁੱਕੀਆਂ ਹਨ। ਹੁਣ ਆਪਾਂ ਇਹਨਾਂ ਨੂੰ ਜਲਦੀ ਜਲਦੀ ਸੈੱਟ ਕਰ ਲਵਾਂਗੇ। ਇੱਕ ਬਟਰ ਪੇਪਰ ਲਵਾਂਗੇ ਤੇ ਉਸ ਦੇ ਉੱਤੇ ਮੈਂ ਘਿਓ ਦੇ ਨਾਲ ਉਸ ਨੂੰ ਗਰੀਸ ਕਰ ਲਿਆ ਸੀ ਤੇ ਹੁਣ ਇਸ ਨੂੰ ਆਪਾਂ ਇਸ ਦੇ ਉੱਪਰ ਪਾ ਦੇਵਾਂਗੇ ਤੇ ਜਲਦੀ ਜਲਦੀ ਇਸ ਨੂੰ ਹੁਣ ਆਪਾਂ ਸੈੱਟ ਕਰਾਂਗੇ। ਜਦੋਂ ਵੀ ਆਪਾਂ ਗੁੜ ਦੀ ਚਿੱਕੀ ਬਣਾਉਂਦੇ ਹਾਂ ਤਾਂ ਉਸ ਨੂੰ ਗਰਮ ਗਰਮ ਨੂੰ ਹੀ ਆਪਾਂ ਨੂੰ ਸੈੱਟ ਕਰਨਾ ਪੈਂਦਾ ਹੈ। ਇੱਥੇ ਮੈਂ ਵੇਲਣੇ ਨੂੰ ਥੋੜ੍ਹਾ ਜਿਹਾ ਗਰੀਸ ਕਰ ਲਿਆ ਸੀ ਘਿਓ ਦੇ ਨਾਲ ਤੇ ਇਸ ਦੇ ਨਾਲ ਹੁਣ ਆਪਾਂ ਇਸ ਨੂੰ ਵੇਲ ਕੇ ਸੈੱਟ ਕਰ ਲਵਾਂਗੇ। ਇਸ ਨੂੰ ਆਪਾਂ ਜਲਦੀ ਜਲਦੀ ਵੇਲਣਾ ਹੈ, ਕਿਉਂਕਿ ਜੇਕਰ ਚਿੱਕੀ ਠੰਡੀ ਹੋ ਗਈ ਤਾਂ ਇਸ ਨੂੰ ਆਪਾਂ ਬਿਲਕੁਲ ਵੀ ਵੇਲ ਨਹੀਂ ਸਕਾਂਗੇ ਤੇ ਉਹ ਉਸੇ ਹੀ ਸ਼ੇਪ ਦੇ ਵਿੱਚ ਰਹਿ ਜਾਵੇਗੀ। ਇਸ ਲਈ ਜਿਹੜਾ ਇਹ ਲਾਸਟ ਵਾਲੇ ਪ੍ਰੋਸੈਸ ਹਨ, ਇਹ ਥੋੜ੍ਹੇ ਜਿਹੇ ਤੁਸੀਂ ਜਲਦੀ ਕਰਨੇ ਹਨ। ਹੁਣ ਦੇਖੋ, ਇਸ ਨੂੰ ਆਪਾਂ ਵੇਲ ਲਿਆ ਹੈ, ਸੈੱਟ ਕਰ ਲਿਆ ਹੈ ਤੇ ਹੁਣ ਆਪਾਂ ਇਸ ਦੇ ਪੀਸ ਵੀ ਕੱਟ ਲੈਣੇ ਹਨ। ਇਸ ਦੇ ਵਿੱਚ ਆਪਾਂ ਜਿਹੜੇ ਨਿਸ਼ਾਨ ਹਨ ਉਹ ਲਗਾ ਲੈਣੇ ਹਨ। ਇੱਕ ਚਾਕੂ ਲਵਾਂਗੇ ਤੇ ਉਸ ਦੇ ਨਾਲ ਆਪਾਂ ਇਸ ਤਰ੍ਹਾਂ ਪੀਸ ਕੱਟ ਲੈਣੇ ਹਨ। ਥੋੜ੍ਹਾ ਜਿਹਾ ਇਹ ਔਖਾ ਹੁੰਦਾ ਹੈ ਕਿਉਂਕਿ ਗਿਰੀਆਂ ਜਿਹੜੀਆਂ ਹਨ ਉਹਨਾਂ ਨੂੰ ਥੋੜ੍ਹਾ ਜਿਹਾ ਕੱਟਣਾ ਔਖਾ ਹੈ, ਪਰ ਤੁਸੀਂ ਇਸ ਤਰ੍ਹਾਂ ਹੌਲੀ ਹੌਲੀ ਇਹਨਾਂ ਨੂੰ ਕੱਟ ਲਗਾ ਲੈਣਾ ਹੈ, ਤਾਂ ਹੀ ਇਹ ਆਪਣੀਆਂ ਚੌਰਸ ਪੀਸ ਦੇ ਵਿੱਚ ਕੱਟੀਆਂ ਜਾਣਗੀਆਂ। ਨਹੀਂ ਤੇ ਜੇਕਰ ਇਸ ਤਰ੍ਹਾਂ ਹੀ ਠੰਡੀਆਂ ਹੋ ਗਈਆਂ, ਫਿਰ ਇਹਨਾਂ ਨੂੰ ਆਪਾਂ ਕੋਈ ਪਰਫੈਕਟ ਸ਼ੇਪ ਨਹੀਂ ਦੇ ਸਕਦੇ। ਜੇਕਰ ਆਪਾਂ ਕੱਟ ਲਗਾਵਾਂਗੇ ਤੇ ਪੀਸ ਪਰਫੈਕਟ ਬਣ ਕੇ ਤਿਆਰ ਹੋ ਜਾਣਗੇ। ਇੱਕ ਵਾਰੀ ਤੁਸੀਂ ਇਸ ਤਰ੍ਹਾਂ ਗੱਚਕ ਬਣਾ ਕੇ ਜ਼ਰੂਰ ਖਾਇਓ, ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੇਗੀ। ਤੇ ਮੇਰੀ ਰਿਕੁਐਸਟ ਹੈ, ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ, ਹੁਣ ਮੈਂ ਸਾਰਿਆਂ ਤੇ ਪੀਸ ਕੱਟ ਲਏ ਹਨ। ਹੁਣ ਆਪਾਂ ਇਹਨਾਂ ਨੂੰ 5 ਤੋਂ 7 ਮਿੰਟ ਲਈ ਇਸੇ ਤਰ੍ਹਾਂ ਹੀ ਰੱਖ ਦੇਵਾਂਗੇ ਤਾਂ ਕਿ ਇਹ ਬਿਲਕੁਲ ਸੈੱਟ ਹੋ ਜਾਵੇ। ਫਿਰ ਮੈਂ ਤੁਹਾਨੂੰ ਦਿਖਾਵਾਂਗੀ ਕਿ ਕਿੰਨੀ ਜ਼ਿਆਦਾ ਵਧੀਆ ਆਪਣੀ ਗੁੜ ਦੀ ਚਿੱਕੀ ਬਣ ਕੇ ਤਿਆਰ ਹੋਈ ਹੈ। ਇਹ ਦੇਖੋ, ਹੁਣ ਇਹ ਠੰਡੀ ਹੋ ਚੁੱਕੀ ਹੈ ਤੇ ਆਪਣੇ ਆਪ ਹੀ ਪੀਸ ਜਿਹੜੇ ਹਨ ਉਹ ਅਲੱਗ ਹੋ ਰਹੇ ਹਨ, ਬਿਲਕੁਲ ਵੀ ਨਹੀਂ ਚਿਪਕੀ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਵਧੀਆ ਬਣੀ ਹੈ ਤੇ ਕਿੰਨੀ ਜ਼ਿਆਦਾ ਕ੍ਰਿਸਪੀ ਬਣੀ ਹੈ। ਠੰਡ ਦਾ ਮੌਸਮ ਹੈ, ਤੁਸੀਂ ਵੀ ਘਰੇ ਬਣਾਇਓ, ਖਾਇਓ, ਇੰਜੋਏ ਕਰਿਓ। ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਬਹੁਤ ਹੀ ਈਜ਼ੀ ਤਰੀਕਾ ਹੈ ਤੇ ਦੇਖੋ ਕ੍ਰਿਸਪੀ ਕਿੰਨੀ ਹੈ, ਬਾਜ਼ਾਰ ਨਾਲੋਂ ਕਈ ਗੁਣਾ ਜ਼ਿਆਦਾ ਟੇਸਟੀ ਤੇ ਵਧੀਆ ਬਣ ਕੇ ਤਿਆਰ ਹੋਈ ਹੈ।
ਹੁਣ ਜਿਸ ਤਰ੍ਹਾਂ ਅੱਗੇ ਲੋਹੜੀ ਵੀ ਆ ਰਹੀ ਹੈ, ਲੋਹੜੀ ਦੇ ਸਪੈਸ਼ਲ ਆਪਾਂ ਇਸ ਚੀਜ਼ ਨੂੰ ਬਣਾਉਂਦੇ ਹਾਂ, ਖਾਂਦੇ ਹਾਂ, ਬਾਜ਼ਾਰ ਤੋਂ ਵੀ ਲਿਆਉਂਦੇ ਹਾਂ, ਪਰ ਇਸ ਵਾਰ ਜ਼ਰੂਰ ਬਣਾਇਓ, ਖਾਇਓ ਘਰੇ ਤੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਹੁਣ ਆਪਾਂ ਮਿਲਾਂਗੇ ਆਪਣੀ ਇਸ ਤਰ੍ਹਾਂ ਦੀ ਹੋਰ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।